ਤੇਰੇ ਜਾਨ ਪਿੱਛੋ ਤੇਰੇ ਵਾਂਗੂ ਹੁਣ ਕੋਈ ਨਾ ਲੈਂਦਾ ਸਾਰੋ ਬਾਪੂ ਕਿਹੜੀ ਦੁਨੀਆ ਤੇ ਜਾ ਕੇ ਬਹਿ ਗਿਆ ਕਦੇ ਤਾਂ ਢੇੜਾ ਮਾਰੋ ਬਾਪੂ ਕਿਹੜੀ ਦੁਨੀਆ ਜਾ ਕੇ ਬਹਿ ਗਿਆ ਕਦੇ ਤਾਂ ਢੇੜਾ ਮਾਰੋ ਬਾਪੂ ਤੇਰੀ ਜੱਫੀ ਨੂੰ ਪੁੱਤ ਤੇਰਾ ਤਰਸਿਆ ਪਿਆ ਭਾਵੇਂ ਚਿਹਰਾ ਰੱਖਦਾ ਹੱਸਦਾ ਆ ਤੇਰੀ ਦਿੱਤੀ ਚੜਦੀ ਗਲਾ ਵਿੱਚ ਹੀ ਰਹਿਣਾ ਆ ਪਰ ਕੱਲਾ ਕਿੰਨਾ ਔਖਾ ਵਸਦਾ ਆ ਅਜੇ ਤਾਂ ਬਹੁਤ ਗੱਲਾਂ ਤੇਰੇ ਨਾਲ ਕਰਨੀਆਂ ਸੀ ਜੋ ਦਿਲ ਦੇ ਵਿੱਚ ਹੀ ਰਹਿ ਗਈਆਂ ਤੁੱਕ ਨਾ ਖਸ਼ੋਕੇ ਕਹਿੰਦਾ ਸੀ ਅਮਰ ਤੇਰੇ ਵਿਆਹ ਤੇ ਐਂ ਕਰਾਂਗੇ ਸਭ ਰੀਜਾਂ ਪਾਣੀ ਵਿੱਚ ਵਹਿ ਗਈਆਂ ਮੈਂ ਕਹਿੰਦਾ ਮੈਂ ਆਪਦੇ ਜਵਾਕ ਨੂੰ ਗੁੜਤੀ ਥੋਡੇ ਤੋਂ ਦਵਾਉਣੀ ਆ ਤੇ ਤੂੰ ਹੱਸ ਕੇ ਦੰਦਾ ਸੀ ਸਾਰੋ ਬਾਪੂ ਕਿਹੜੀ ਦੁਨੀਆ 'ਚ ਜਾ ਕੇ ਬਹਿ ਗਿਆ ਕਦੇ ਤਾਂ ਗੇੜਾ ਮਾਰੋ ਬਾਪੂ ਕਿ ਮੈਨੂੰ ਗਰਾਊਂਡ 'ਚ ਕਮੈਂਟਰੀ ਕਰਦੇ ਨੂੰ ਮੈਨੂੰ ਗਰਾਊਂਡ 'ਚ ਕਮੈਂਟਰੀ ਕਰਦੇ ਨੂੰ ਦੇਖ ਕਿੰਨਾ ਖੁਸ਼ ਤੁਸੀਂ ਹੋਣਾ ਤੇ ਕਹਿਣਾ ਮੇਰਾ ਪੁੱਤਿਆ ਮੇਰੀ ਸ਼ਾਨ ਉਸ ਦਿਨ ਥੋਡੀ ਖੁਸ਼ੀ ਸਾਂਭੀ ਨਹੀਂ ਸੀ ਜਾਂਦੀ ਜਿਸ ਦਿਨ ਪਹਿਲਾ ਮੋਟਰਸਾਈਕਲ ਹੋਇਆ ਸੀ ਸਨਮਾਨ ਮੇਰੀ ਹਰ ਇੱਕ ਖੁਸ਼ੀ ਤੂੰ ਪੂਰੀ ਕੀਤੀ ਤੇ ਹਰ ਇੱਕ ਰੀਜ ਪਗਾਉਂਦਾ ਸੀ ਕਦੇ ਭੁੱਖਾ ਮੈਨੂੰ ਜਾਨ ਨਹੀਂ ਦਿੱਤਾ ਆਪ ਰੋਟੀਆਂ ਲਾਲਾ ਖਵਾਉਂਦਾ ਸੀ ਹੁਣ ਆਪਣੇ ਪੁੱਤ ਚੋਂ ਮੈਂ ਤੈਨੂੰ ਦੇਖੂਗਾ ਤੇ ਸਾਰੇ ਤੇਰੇ ਹੀ ਦਮ ਉਹਨੂੰ ਸੰਸਕਾਰੋ ਬਾਪੂ ਕਿਹੜੀ ਦੁਨੀਆ ਤੇ ਜਾ ਕੇ ਬਹਿ ਗਿਆ ਕਦੇ ਤਾਂ ਢੀੜਾ ਮਾਰੂ ਬਾਪੂ